ਹੌਟ ਸੀਟ ਮਜੀਠਾ ਦੇ 12 ਪੋਲਿੰਗ ਸਟੇਸ਼ਨਾਂ ਤੇ ਅੱਜ ਮੁੜ VOTING ਹੋ ਰਹੀ ਹੈ। ਇਹਨਾਂ ਚੋਂ ਪੋਲਿੰਗ ਬੂਥ ਵੀ ਹੈ ਜਿੱਥੇ ਕੈਬਨਿਟ ਮੰਤਰੀ ਬਿਕਰਮ ਸਿੰਘ ਮਜੀਠੀਆ ਦੀ ਵੋਟ ਬਣੀ ਹੈ। ਇਸ ਲਈ ਮਜੀਠੀਆ ਨੂੰ ਵੀ ਅੱਜ ਮੁੜ ਵੋਟ ਪਾਉਂਦੇ ਵੇਖਿਆ ਗਿਆ। ਪਿਛਲੀ ਵਾਰ 4 ਫਰਵਰੀ ਨੂੰ EVM 'ਚ ਤਕਨੀਕੀ ਸਮੱਸਿਆ ਕਾਰਨ VOTING late ਸ਼ੁਰੂ ਹੋਈ ਸੀ, ਜਿਸ ਕਾਰਨ ਮਜੀਠੀਆ ਨੂੰ ਇੱਕ ਵਾਰ ਬਿਨਾਂ ਵੋਟ ਪਾਏ ਹੀ ਵਾਪਸ ਪਰਤਣਾ ਪਿਆ ਸੀ। ਪਰ ਹੁਣ ਮਜੀਠੀਆ re-polling ਦੇ ਫੈਸਲੇ ਦਾ ਸਵਾਗਤ ਕਰ ਰਹੇ ਨੇ ਅਤੇ ਆਪਣੀ ਜਿੱਤ ਦਾ ਦਾਅਵਾ ਵੀ ਕਰ ਰਹੇ ਨੇ।
ਅਸੀਂ ਕਿਸਮਤ ਵਾਲੇ ਲੋਕ ਹਾਂ ਜਿਨ੍ਹਾਂ ਨੂੰ ਦੂਜੀ ਵਾਰੀ ਵੋਟ ਪਾਉਣ ਦਾ ਮੌਕਾ ਮਿਲ ਗਿਆ। ਤਾਂ ਇਲੈਕਸ਼ਨ ਕਮਿਸ਼ਨ ਦਾ ਫੈਸਲਾ ਹੈ ਜੀ, ਮੈਂ ਉਹਦਾ ਸਵਾਗਤ ਕਰਦਾ। ਉਹਨਾਂ ਨੂੰ ਕੁਝ ਜਾਪਿਆ ਹੋਣਾ, ਉਹਨਾਂ ਨੂੰ ਕੁਝ ਕਮੀ ਪੇਸ਼ੀ ਉਹਨਾਂ ਦੇ ਪ੍ਰੋਸੈਸ 'ਚ ਦਿਖੀ ਹੋਣੀ, ਉਹਨਾਂ ਨੇ ਰੀਪੋਲ ਆਰਡਰ ਕੀਤੀ ਹੈ। ਕੁਦਰਤੀ ਉਹ ਬੂਥ 'ਚ ਵੀ ਹੋ ਗਈ ਜਿੱਥੇ ਬੜਾ ਲੰਮਾ ਸਮਾਂ ਮਸ਼ੀਨ ਬੰਦ ਰਹੀ ਸੀ। ਤੁਸੀਂ ਆਪ ਉਸ ਦਿਨ ਆਏ ਸੀ ਤੇ ਮੈਂ ਬਗੈਰ ਵੋਟ ਪਾ ਕੇ ਮੁੜਨਾ ਪਿਆ ਸੀਗਾ, ਫਿਰ ਬਾਅਦ 'ਚ ਆ ਕੇ ਵੋਟ ਕਾਸਟ ਕੀਤੀ ਹੈ। ਇਸ ਲਈ ਆਈ welcome ਜੋ ਇਲੈਕਸ਼ਨ ਕਮਿਸ਼ਨ ਦੇ ਫੈਸਲੇ ਉਹਨਾਂ ਨੇ ਕੀਤੇ ਆ। ਵੱਡੀ ਜਿੱਤ ਸ਼੍ਰੋਮਣੀ ਅਕਾਲੀ ਦਲ ਦੀ ਇਸ ਹਲਕੇ 'ਚ ਹੋ ਰਹੀ ਸੀ, ਉਹਦਾ ਕਾਰਨ ਇਹ ਸੀ ਕਿ ਜੋ ਓਵਰਆਲ ਡਿਵੈਲਪਮੈਂਟ ਇਸ ਹਲਕੇ 'ਚ ਹੋਈ ਹੈ, ਜੋ ਤਰੱਕੀ ਇਸ ਹਲਕੇ 'ਚ ਆਈ ਹੈ। ਤੇ ਮੇਰਾ ਮੰਨਣਾ ਹੈ ਅੱਜ ਵੀ ਭਾਵੇਂ ਰੀਪੋਲ ਵੀ ਹੋਇਆ, ਲੋਕਾਂ ਨੇ ਜੋ ਆਪਦਾ ਪਹਿਲਾਂ ਫੈਸਲਾ ਲਿਆ ਉਹ ਤੇ ਠੋਕ ਵਜਾ ਕੇ ਫੇਰ ਮੋਹਰ ਲਾਉਣਗੇ।